ਉਹਦੇ ਤੇ ਪੰਜ ਕਰੋੜ ਸੱਤਰ ਲੱਖ ਰੁਪਇਆ ਸਾਨੂੰ ਅਪਰੂਵ ਹੋ ਕੇ ਸਰਕਾਰ ਵੱਲੋਂ ਮਿਲ ਗਿਆ ਹੋਇਆ, ਜਿਸ ਦੇ ਟੈਂਡਰ ਸਾਡੇ ਵੱਲੋਂ ਲਗਾ ਚੁੱਕੇ ਹੋਏ ਆ, ਜੋ ਕਿ ਜਲਦੀ ਅਸੀਂ ਪੰਜ ਛੇ ਫਰਵਰੀ ਨੂੰ ਖੋਲ ਕੇ ਤੇ ਕੰਮ ਸਾਡੀ ਕੋਸ਼ਿਸ਼ ਹੈ ਜੀ ਦਸ ਫਰਵਰੀ ਤੋਂ ਪਹਿਲਾਂ ਪਹਿਲਾਂ ਇਹਨੂੰ ਸ਼ੁਰੂ ਕਰਾ ਦਈਏ। ਦਸ ਫਰਵਰੀ ਤੱਕ ਕੰਮ ਸ਼ੁਰੂ ਕਰਕੇ ਤੇ ਅਸੀਂ ਜਿਹੜਾ ਸ਼ਹਿਰ ਨਿਵਾਸੀਆਂ ਨੂੰ ਇਹਨੂੰ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਹੈਂਡਓਵਰ ਕਰ ਦਾਂਗੇ। ਹੁਣ ਕਹਤਾ ਜੀ ਤੁਹਾਨੂੰ ਦਸ ਫਰਵਰੀ ਤੋਂ ਸ਼ੁਰੂ ਕਰਕੇ ਇਕੱਤੀ ਮਾਰਚ, ਇਹ ਇਨ ਇਟਸੈਲਫ ਹੀ ਟਾਈਮ ਬਾਉਂਡ ਹੈ ਜੀ। ਇਹਦਾ ਜੀ ਕੁਝ ਇਸ ਤਰ੍ਹਾਂ ਦੀ ਇਹਦਾ ਫਾਈਨਲ ਵਰਜ਼ਨ ਜਿਹੜਾ ਮੈਂ ਤੁਹਾਡੇ ਦਿਖਾਣਾ ਚਾਹੂੰਗਾ, ਤੁਸੀਂ ਜ਼ੂਮ ਕਰਕੇ ਦੇਖ ਲਓ। ਇਹ- ਇਸ ਤਰ੍ਹਾਂ ਦਾ ਫਾਈਨਲ ਪ੍ਰੋਡਕਟ ਜਿਹੜਾ ਕੁਝ ਇਸ ਤਰ੍ਹਾਂ ਦਾ ਆਏਗਾ। ਅਸੀਂ ਦੋਵਾਂ ਸਾਈਡਾਂ ਤੇ ਬੋਲਡਰ ਪਿਚਿੰਗ ਕਰਾ ਕੇ ਪੱਥਰ ਦੀਆਂ ਕੰਧਾਂ ਬਣਾ ਦਾਂਗੇ ਦੋਵਾਂ ਸਾਈਡਾਂ ਤੇ। ਜਿਹੜੀ ਆ ਪੱਕੀ ਜਿਹੜੀ ਵੈਜੀਟੇਸ਼ਨ ਹੈਗਾ, ਇਹਦਾ ਪੱਕਾ ਇਲਾਜ ਹੋ ਜਾਏਗਾ। ਕਦੀ ਇਹ ਬੂਟੀ ਜਿਹੜੀ ਆ ਫਾਲਤੂ ਜਿਹੜੀ ਆ ਨਾਲੇ ਦੇ ਅੰਦਰ ਕਦੀ ਨਹੀਂ ਆਏਗੀ। ਉਹਦੇ ਨਾਲ ਕੀ ਹੋਏਗਾ ਜੀ, ਜਿਹੜਾ ਬਰਸਾਤੀ ਪਾਣੀ ਬਰਸਾਤਾਂ ਦੌਰਾਨ ਇੱਕਦਮ ਇਕੱਠਾ ਹੋ ਕੇ ਪਾਣੀ ਆ ਜਾਂਦਾ, ਉਹਦੀ ਇਵਿਕਸ਼ਨ ਜਿਹੜੀ ਆ ਬਹੁਤ ਤੇਜ਼ੀ ਨਾਲ ਚੱਲ ਜਾਏਗਾ। ਜਿਹੜਾ ਜਨਰਲੀ ਜਿਹੜਾ ਲੋਕਾਂ ਨੂੰ ਬਰਸਾਤੀ ਸੀਜ਼ਨ ਦੇ ਵਿੱਚ ਪਾਣੀ ਲੋਕਾਂ ਦੇ ਘਰ ਚਲੇ ਜਾਂਦਾ, ਉਹ ਕੰਮ ਜਿਹੜਾ ਬਿਲਕੁਲ ਬੰਦ ਹੋ ਜਾਏਗਾ। ਪਾਣੀ ਫਟਾਫਟ ਸ਼ਹਿਰ ਦੇ ਵਿੱਚੋਂ ਨਿਕਲ ਕੇ ਬਾਹਰ ਚਲੇ ਜਾਏਗਾ। ਤੇ ਜੀ ਘੱਟੋ ਘੱਟ ਤਿੰਨ ਤਿੰਨ ਫੁੱਟ ਜਗ੍ਹਾ ਸਾਡੀ ਜਿਹੜੀ ਆ ਬਚ ਜਾਏਗੀ ਸਾਈਡਾਂ ਦੇ ਉੱਤੇ, ਜਿਹਦੇ ਨਾਲ ਸਾਡੀ ਨਾਲ ਦੀ ਜਿਹੜੀ ਮੋਟਰੇਬਲ ਰੋਡ ਆਪਾਂ ਦੇਖ ਰਹੇ ਆ, ਇਹ ਵੀ ਚੌੜੀ ਹੋ ਸਕੇਗੀ। ਸਾਨੂੰ ਲੋਕਾਂ ਨੂੰ ਟ੍ਰੈਫਿਕ ਦੇ ਲਈ ਵੀ ਇਹਦੀ ਬਹੁਤ ਵੱਡੀ ਰਾਹਤ ਮਿਲ ਜਾਏਗੀ।
ਤੋਂ ਹੁੰਦੀ ਹੋਈ ਤੇ ਇਹ ਮੈਰੀਟੋਰੀਅਸ ਸਕੂਲ ਤੱਕ ਜਾਂਦੀ ਹੈ ਔਰ ਉਸ ਤੋਂ ਬਾਅਦ ਇਹ ਬਾਹਰ ਪਿੰਡਾਂ ਨੂੰ ਨਿਕਲ ਜਾਂਦੀ ਹੈ। ਅੱਗੇ ਜਾ ਕੇ ਇਹ ਕਿਰਨ ਨਾਲਾ ਬਣ ਜਾਂਦੀ ਹੈ ਔਰ ਜਿਸ ਵੇਲੇ ਗੁਰਦਾਸਪੁਰ ਤੋਂ ਪਰਾਂ ਜਾਂਦੀ ਆ, ਫਿਰ ਸੱਕੀ ਨਾਲਾ ਦੇ ਨਾਂ ਦੇ ਉੱਪਰ ਜਾਣੀ ਜਾਂਦੀ ਆ। ਇਹ ਇਹ ਜਿਹੜੀ ਡਰੇਨ ਸੀ, ਉੱਨੀ ਸੌ ਸੱਠ ਦੇ ਵਿੱਚ ਹੋਂਦ 'ਚ ਆਈ ਸੀ ਔਰ ਉਸ ਤੋਂ ਬਾਅਦ ਜਿਸ ਵਕਤ ਸ਼ਹਿਰ ਸਾਡਾ ਵਿਕਸਿਤ ਹੋ ਗਿਆ, ਲੋਕਾਂ ਨੇ ਆਲੇ ਦੁਆਲੇ ਘਰ ਬਣਾ ਲਏ, ਖੂਬਸੂਰਤ ਕੰਸਟਰਕਸ਼ਨਾਂ ਕਰ ਲਈਆਂ, ਪਰ ਇਹ ਨਾਲੇ ਦਾ ਗੰਦ ਉਵੇਂ ਦਾ ਉਵੇਂ ਤੁਰਿਆ ਰਿਹਾ। ਨਤੀਜੇ ਦੇ ਤੌਰ ਦੇ ਉੱਪਰ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ, ਬਹੁਤ ਸਾਰੀ ਜੜੀ ਬੂਟੀ ਜਿਹੜੀ ਆ ਉੱਗ ਗਈ ਆ, ਗੰਦਾ ਪਾਣੀ ਆ, ਪਾਣੀ ਦਾ ਫਲੋ ਨਹੀਂ ਚੱਲ ਰਿਹਾ ਔਰ ਪਿੱਛੋਂ ਕਿਸੇ ਵਕਤ ਜਿਹੜੇ ਪਸ਼ੂ ਨੇ ਉਹ ਮਰੇ ਹੋਏ ਆ ਜਾਂਦੇ ਨੇ। ਨਤੀਜੇ ਦੇ ਤੌਰ ਦੇ ਉੱਪਰ ਜਿਹੜੇ ਆਲੇ ਦੁਆਲੇ ਵਸੋਂ ਰਹਿ ਰਹੀ ਆ, ਉਹਨਾਂ ਨੂੰ ਹਮੇਸ਼ਾ ਡਰ ਤੇ ਭੌ ਬਣਿਆ ਰਹਿੰਦਾ ਇਹ ਬ- ਬਿਮਾਰੀ ਦਾ। ਔਰ ਕੱਚਾ ਹੋਣ ਕਰਕੇ ਪਾਣੀ ਦੀ ਧੱਸ ਲੱਗਦੀ ਆ, ਉਹ ਘਰਾਂ ਦੇ ਵਿੱਚ ਜਾਂਦੀ ਆ ਔਰ ਜਿਹੜੇ ਅਸੀਂ ਆਲੇ ਦੁਆਲੇ ਪਾਣੀ ਦੇ ਬੋਰ ਕਰਾਉਂਦੇ ਆ, ਇਹ ਥੱਲੇ ਜ਼ਮੀਨ ਦੇ ਵਿੱਚ ਵੀ ਉਹ ਪਾਣੀ ਮਿਕਸ ਹੋ ਕੇ ਇੱਕ ਬਿਮਾਰੀ ਦਾ ਘਰ ਬਣਦਾ। ਸੋ ਪਰਮੇਸ਼ਵਰ ਨੇ ਕਿਰਪਾ ਕੀਤੀ, ਜਿਸ ਵਕਤ ਹਨੂੰਮਾਨ ਚੌਂਕ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਆਏ ਸੀ ਔਰ ਮੈਂ ਉਸ ਵਕਤ ਗੁਰਦਾਸਪੁਰ ਦੀਆਂ ਦੋ ਤਿੰਨ ਮੰਗਾਂ ਰੱਖੀਆਂ ਸੀ, ਉਹਨਾਂ ਵਿੱਚੋਂ ਇੱਕ ਮੰਗ ਇਹ ਸੀ। ਅੱਜ ਮੈਨੂੰ ਉਸ ਗੱਲ ਦੀ ਖੁਸ਼ੀ ਆ ਕਿ ਉਸ ਮੰਗ ਨੂੰ ਸਾਡੀ ਸਰਕਾਰ ਨੇ ਪੂਰਾ ਕੀਤਾ। ਪੰਜ ਕਰੋੜ ਸੱਤਰ ਲੱਖ ਰੁਪਈਆ ਇਹਦਾ ਜਿਹੜਾ ਅਮਾਉਂਟ ਆ ਉਹ ਅਲਾਟ ਕਰਤਾ, ਟੈਂਡਰ ਇਹਦੇ ਲੱਗ ਗਏ ਨੇ। ਦਸ ਫਰਵਰੀ ਨੂੰ ਇਹ ਕੰਮ ਸ਼ੁਰੂ ਹੋ ਜਾਊਗਾ ਔਰ ਇਕੱਤੀ ਮਾਰਚ ਤੱਕ ਇਹ ਕੰਮ ਕੰਪਲੀਟ ਹੋ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ। ਤੁਸੀਂ ਅੱਗੇ ਸੁਣ ਹੀ ਲਿਆ ਐਕਸੀਅਨ ਸਾਹਿਬ ਤੋਂ ਵੀ, ਇਹਦੇ ਫਾਇਦਾ ਇਹ ਹੋਣਗੇ ਵੀ ਇਹਦਾ ਇੱਕ ਆਕਾਰ ਛੋਟਾ ਹੋਊਗਾ, ਸਾਈਡਾਂ ਖੁੱਲੀਆਂ ਹੋ ਜਾਣਗੀਆਂ, ਸੜਕਾਂ ਚੌੜੀਆਂ ਕਰ ਸਕੋਗੇ, ਲੋਕੀ ਆ ਜਾ ਸਕਣਗੇ, ਪਾਣੀ ਦੀ ਧੱਸ ਜਿਹੜੀ ਆ ਉਹ ਨਹੀਂ ਵੱਜੂਗੀ, ਜੜੀ ਬੂਟੀ ਨਹੀਂ ਹੋਊਗੀ, ਪਾਣੀ ਦਾ ਫਲੋ ਤੇਜ਼ ਹੋਊਗਾ ਔਰ ਲੋਕਾਂ ਨੂੰ ਇਹ ਤੋਂ ਨਿਜਾਤ ਮਿਲੂਗੀ। ਸੋ ਮੈਂ ਸਮਝਦਾ ਵੀ ਇਹ ਚੀਜ਼ਾਂ ਜ਼ਰੂਰੀ ਨੇ। ਆਪਾਂ ਛੋਟੀ ਰਾਜਨੀਤੀ 'ਚ ਪੈ ਜਾਂਦੇ ਆ, ਆਪਾਂ ਤੰਗ ਸੋਚ ਰੱਖ ਲੈਂਦੇ ਆ, ਆਪਾਂ ਸਿਰਫ ਵਿਰੋਧ ਕਰਨ ਦੀ ਰਾਜਨੀਤੀ ਕਰਦੇ ਆ, ਅਸੀਂ ਕੰਸਟਰਕਟਿਵ ਰਾਜਨੀਤੀ ਨਹੀਂ ਕਰਦੇ। ਕੰਸਟਰਕਟਿਵ ਰਾਜਨੀਤੀ ਆ ਵਾ ਵੀ ਜਿਹੜਾ ਸ਼ਹਿਰ ਦਾ ਮਸਲਾ, ਉਹਨੂੰ ਚੁੱਕੋ, ਉਹਨੂੰ ਕੰਪਲੀਟ ਕਰੋ, ਲੋਕਾਂ ਨੂੰ ਸਮਰਪਿਤ ਕਰੋ। ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਰਾਜ ਕੌਣ ਕਰੇ, ਲੋਕਾਂ ਨੂੰ ਫਰਕ ਇਸ ਗੱਲ ਦਾ ਪੈਂਦਾ ਕਿ ਉਹਨਾਂ ਦਾ ਜੀਵਨ ਸਤਰ ਜਿਹੜਾ ਉਹ ਉੱਪਰ ਹੋਣਾ ਚਾਹੀਦਾ, ਉਹਨਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਉਹਨਾਂ ਦੇ ਜੀਵਨ ਸਤਰ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਨੇ ਉਹ ਦੂਰ ਹੋਣੀਆਂ ਚਾਹੀਦੀਆਂ ਨੇ। ਔਰ ਮੈਨੂੰ ਅੱਜ ਇਸ ਗੱਲ ਦਾ ਮਾਣ ਤੇ ਫਖਰ ਆ ਕਿ ਭਗਵੰਤ।